ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal, ਜਿਹੜੇ ਕਿ ਪਿਛਲੇ ਦਿਨ ਹੀ ਤਨਖਾਹੀਆ ਕਰਾਰ ਦਿੱਤੇ ਗਏ ਸ੍ਰੀ Akal Takht Sahib ਤੇ ਹੋਈ ਪੰਜ ਸਿੰਘ ਸਾਹਿਬਾਨ ਦੀ ਬੈਠਕ ਤੋਂ ਬਾਅਦ ਜੋ ਆਦੇਸ਼ ਦਿੱਤਾ ਗਿਆ ਸੀ, ਉਸ ਦੇ ਮੁਤਾਬਕ Sukhbir Singh Badal 3 ਤੋਂ 4 ਆਪਣੇ ਸਾਬਕਾ ਮੰਤਰੀਆਂ ਦੇ ਨਾਲ ਸ੍ਰੀ Akal Takht Sahib ਦੇ ਉੱਤੇ ਲਿਖਤੀ ਰੂਪ ਦੇ ਵਿੱਚ ਖਿਮਾ ਜਾਚਨਾ ਮੰਗਣ ਦੇ ਲਈ ਪਹੁੰਚ ਜਾਂਦੇ ਨੇ, ਪੇਸ਼ ਹੋ ਗਏ। ਪੇਸ਼ ਹੋਣ ਤੋਂ ਬਾਅਦ Sukhbir Singh Badal ਨੇ ਮੀਡੀਆ ਦੇ ਨਾਲ ਇੱਕ ਵੀ ਸ਼ਬਦ ਸਾਂਝਾ ਨਹੀਂ ਕੀਤਾ, ਪਰ ਗੁਲਜ਼ਾਰ ਸਿੰਘ ਰਣੀਕੇ, dr daljit singh cheema ਦੇ ਬਿਆਨ ਜ਼ਰੂਰ ਮੀਡੀਆ ਦੇ ਵਿੱਚ ਆਏ ਨੇ, ਜਿਸ ਵਿੱਚ dr daljit singh cheema ਨੇ ਵਿਸਥਾਰਪੂਰਵਕ ਆਪਣਾ ਨਿੱਜੀ ਤੌਰ ਦੇ ਉੱਤੇ ਜਿਹੜਾ ਲਿਖਤੀ ਰੂਪ ਦੇ ਵਿੱਚ ਉਹ ਮੰਗ ਪੱਤਰ, ਜਿਹੜਾ ਖਿਮਾ ਜਾਚਨਾ ਪੱਤਰ ਲੈ ਕੇ ਆਏ, ਉਸ ਦੇ ਬਾਰੇ ਉਹਨਾਂ ਨੇ ਜ਼ਿਕਰ ਕੀਤਾ। ਮੀਡੀਆ ਦੇ ਨਾਲ ਉਹਨਾਂ ਨੇ ਪੜ੍ਹ ਕੇ ਉਹ ਸਾਂਝਾ ਕੀਤਾ ਖਿਮਾ ਜਾਚਨਾ ਪੱਤਰ, ਜਿਸ ਦੀ ਸ਼ਬਦਾਵਲੀ ਜਾਂ ਜਿਸ ਦਾ ਭਾਵ ਕੁਝ ਇਸ ਤਰ੍ਹਾਂ ਹੈ, ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਦਾਸ ਸ੍ਰੀ Akal Takht Sahib ਦੇ ਹਰ ਹੁਕਮ ਨੂੰ ਸਿਰ ਮੱਥੇ ਮੰਨਦਾ ਹੈ। ਨਿਮਾਣੇ ਸਿੱਖ ਦੇ ਵਜੋਂ ਜੋ ਵੀ ਉਹਨਾਂ ਦੇ ਉੱਤੇ ਹੁਕਮ ਲਾਇਆ ਜਾਵੇਗਾ, ਉਹ ਉਸ ਨੂੰ ਪ੍ਰਵਾਨ ਕਰਨਗੇ, ਪਰ ਉਹਨਾਂ ਦੀ ਖਿਮਾ ਜਾਚਨਾ ਵੀ ਪ੍ਰਵਾਨ ਕੀਤੀ ਜਾਵੇ। ਨਾਲ ਉਹਨਾਂ ਨੇ ਕਿਹਾ, dr daljit singh cheema ਨੇ, ਕਿ ਪਾਰਟੀ ਦੇ ਸਰਕਾਰ ਪੱਧਰ ਦੇ ਵਿੱਚ ਜਿਹੜੀਆਂ ਉਹਨਾਂ ਕੋਲ ਜ਼ਿੰਮੇਵਾਰੀਆਂ ਸੀ, ਜੋ ਵੀ ਫੈਸਲੇ ਚੇਤ ਜਾਂ ਅਚੇਤ ਰੂਪ ਦੇ ਵਿੱਚ ਲਏ ਗਏ, ਉਸ ਦੇ ਲਈ ਖਿਮਾ ਜਾਚਨਾ ਮੰਗਦੇ ਨੇ ਔਰ ਉਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕੀਤਾ ਜਾਵੇ। ਸ੍ਰੀ Akal Takht Sahib ਤੇ Sukhbir Singh Badal ਵੀ ਜਾਂਦੇ ਨੇ, ਪੇਸ਼ੀ ਹੋਈ ਹੈ। ਗੁਲਜ਼ਾਰ ਸਿੰਘ ਰਣੀਕੇ ਜਿਹੜੇ ਕਿ ਸਾਬਕਾ ਮੰਤਰੀ ਨੇ, ਨਾਲ ਹੀ dr daljit singh cheema ਵੀ ਸਾਬਕਾ ਮੰਤਰੀ ਨੇ ਔਰ ਪਾਰਟੀ ਦੇ ਵਿੱਚ ਵੀ ਉਹਨਾਂ ਕੋਲ ਅਹਿਮ ਅਹੁਦੇ ਸਨ, ਅੱਜ ਵੀ ਅਹੁਦੇ ਨੇ। ਔਰ ਇਸ ਤੋਂ ਪਹਿਲਾਂ ਜਿਹੜੇ ਸ਼ਰਨਜੀਤ ਸਿੰਘ ਢਿੱਲੋਂ ਵੀ ਸਾਬਕਾ ਮੰਤਰੀ ਨੇ, ਉਹ ਵੀ ਅੱਜ ਪੁੱਜੇ। ਇਸ ਤੋਂ ਇਲਾਵਾ ਮਹੇਸ਼ ਇੰਦਰ ਸਿੰਘ ਗਰੇਵਾਲ ਜਿਹੜੇ ਕਿ ਐਡਵਾਈਜ਼ਰ ਟੂ ਸੀਐਮ ਹੁੰਦੇ ਸਨ, ਇਸ ਕਰਕੇ ਉਹਨਾਂ ਕੋਲ ਵੀ ਬਤੌਰ ਕੈਬਨਿਟ ਰੈਂਕ ਸੀ, ਉਹਨਾਂ ਦੀ ਵੀ ਜ਼ਿੰਮੇਵਾਰੀ ਉਨੀ ਅਹਿਮ ਬਣਦੀ ਹੈ, ਇਸ ਕਰਕੇ ਉਹ ਵੀ ਅੱਜ ਉੱਥੇ ਪੁੱਜੇ। ਹੋਰ ਵੀ ਕਈ ਸਾਬਕਾ ਵਿਧਾਇਕ ਵੀ ਨਾਲ ਸਨ, ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਤੇ ਰੋਜ਼ੀ ਬਰਕੰਦੀ ਆ ਜਿਹੜੇ, ਉਹ ਵੀ ਉੱਥੇ ਨਾਲ ਨਜ਼ਰ ਆਏ, ਦਿਖਾਈ ਦਿੱਤੇ। ਬੰਟੀ ਰੋਮਾਣਾ ਵੀ ਉੱਥੇ ਦਿਖਾਈ ਦਿੱਤੇ। ਪਰ ਇਸ ਤੋਂ ਇਲਾਵਾ ਜਿਹੜੇ Sukhbir Singh Badal ਨੇ ਵੀ ਉੱਥੇ ਪੇਸ਼ ਹੋ ਕੇ ਜਿਹੜਾ ਇਹ ਨਿਮਾਣੇ ਸਿੱਖ ਦੇ ਵਜੋਂ ਉਹਨਾਂ ਨੇ ਪਹਿਲਾਂ ਹੀ ਕੱਲ ਪੋਸਟ ਪਾ ਦਿੱਤੀ ਸੀ, ਜਿਸ ਦੇ ਵਿੱਚ ਆਖਿਆ ਸੀ ਕਿ ਜਿਹੜਾ ਵੀ ਹੁਕਮ ਆਵੇਗਾ ਉਹ ਸਾਨੂੰ ਸਿਰ ਮੱਥੇ ਹੈ ਔਰ ਅਸੀਂ ਉਸ ਦੇ ਉੱਤੇ ਪਹਿਰਾ ਦੇਵਾਂਗੇ। ਤੇ ਇਸੇ ਤਰ੍ਹਾਂ dr daljit singh cheema ਨੇ ਮੀਡੀਆ ਦੇ ਮੁਖਾਤਬ ਹੁੰਦਿਆਂ ਹੋਇਆਂ ਕੁਝ ਗੱਲਾਂ ਆਖੀਆਂ ਨੇ। ਤਨਖਾਹੀਆ ਕਰਾਰ ਦਿੱਤਾ ਗਿਆ ਸੀ ਸਿਰਫ ਤੇ ਸਿਰਫ Sukhbir Singh Badal ਨੂੰ, ਕਿਉਂਕਿ ਪੰਥਕ ਵੱਡੀਆਂ ਗਲਤੀਆਂ ਕੀਤੀਆਂ ਗਈਆਂ, ਜੋ ਕਿ ਧਾਰਮਿਕ ਅਵਗਿਆ ਕੀਤੀ ਗਈ, ਉਸ ਦੇ ਬਦਲੇ ਜਿਹੜੀ ਹੈ ਮੰਗ ਕੀਤੀ ਗਈ ਸੀ ਲਿਖਤੀ ਰੂਪ ਦੇ ਵਿੱਚ ਬਾਗੀ ਅਕਾਲੀਆਂ ਦੇ ਵੱਲੋਂ ਵੀ, ਔਰ ਨਾਲ ਇਹ ਕਿਹਾ ਗਿਆ ਸੀ ਕਿ ਜਿੱਥੇ ਜਿੱਥੇ ਉਹ ਦੋਸ਼ੀ ਨੇ ਉਹਨਾਂ ਨੂੰ ਵੀ ਜੋ ਸਜ਼ਾ ਤੇ ਹੁਕਮ ਲਾਇਆ ਜਾਵੇਗਾ ਉਹ ਭੁਗਤਣ ਲਈ ਤਿਆਰ ਨੇ। ਹਾਲਾਂਕਿ ਬਾਗੀ ਅਕਾਲੀਆਂ ਦੀ ਇੱਕ ਪਾਸੇ ਬੈਠਕ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਵੀ ਚਰਚਾ ਕੀਤੀ ਹੈ ਉਹਨਾਂ ਸਾਰੇ ਮੁੱਦਿਆਂ ਦੀ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਫਿਰ ਫਿਲਹਾਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ Sukhbir Singh Badal ਸਣੇ 3 ਤੋਂ 4 ਸਾਬਕਾ ਮੰਤਰੀ ਤੇ ਕੈਬਨਿਟ ਰੈਂਕ ਦੇ ਜਿਨ੍ਹਾਂ ਕੋਲ ਅਹੁਦੇ ਸਨ, ਉਹ ਪਹੁੰਚੇ ਨੇ ਲਿਖਤੀ ਰੂਪ ਦੇ ਵਿੱਚ ਖਿਮਾ ਜਾਚਨਾ ਮੰਗਣ ਦੇ ਲਈ। Sukhbir Singh Badal ਨੇ ਇੱਕ ਵੀ ਸ਼ਬਦ ਮੀਡੀਆ ਨਾਲ ਸਾਂਝਾ ਨਹੀਂ ਕੀਤਾ। ਹੱਥ ਜੋੜਦੇ ਦੀਆਂ ਉਹਨਾਂ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ।
ਇਸ ਤੋਂ ਇਲਾਵਾ dr daljit singh cheema ਨੇ ਆਪਣਾ ਖਿਮਾ ਜਾਚਨਾ ਦਾ ਪੱਤਰ ਪੜ੍ਹ ਕੇ ਮੀਡੀਆ ਨਾਲ ਜ਼ਰੂਰ ਸਾਂਝਾ ਕੀਤਾ, ਜਿਸ ਵਿੱਚ ਮੋਟੇ ਰੂਪ 'ਚ ਉਹਨਾਂ ਨੇ ਕਿਹਾ ਕਿ ਜੋ ਵੀ ਹੁਕਮ ਹੈ ਉਹ ਸਿਰ ਮੱਥੇ ਹੈ ਔਰ ਉਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕੀਤਾ ਜਾਵੇ। ਸਪਸ਼ਟੀਕਰਨ ਲਿਖਤੀ ਰੂਪ ਦੇ ਵਿੱਚ ਦੇ ਦਿੱਤਾ ਹੈ dr daljit singh cheema ਨੇ। ਸ਼ਰਨਜੀਤ ਸਿੰਘ ਢਿੱਲੋਂ ਨੇ ਵੀ ਸਪਸ਼ਟੀਕਰਨ ਦਿੱਤਾ ਹੈ। ਇਸ ਤੋਂ ਇਲਾਵਾ ਮਹੇਸ਼ਇੰਦਰ ਸਿੰਘ ਗਰੇਵਾਲ ਵੀ ਪੁੱਜੇ ਹੋਏ ਸਨ, ਗੁਲਜ਼ਾਰ ਸਿੰਘ ਰਣੀਕੇ ਵੀ ਪੁੱਜੇ ਹੋਏ ਸਨ। ਤਾਂ ਸੁਖਬੀਰ ਸਿੰਘ ਬਾਦਲ ਨੇ ਵੀ ਲਿਖਤੀ ਰੂਪ ਦੇ ਵਿੱਚ ਸਪਸ਼ਟੀਕਰਨ ਜਾਂ ਆਪਣਾ ਜੋ ਖਿਮਾ ਜਾਚਨਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਪਹੁੰਚ ਕੇ ਉਸ ਨੂੰ ਪ੍ਰਵਾਨ ਕੀਤਾ, ਕਿਉਂਕਿ ਹੁਕਮ ਲਾਇਆ ਗਿਆ ਸੀ, ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ ਤੇ 15 ਦਿਨਾਂ ਦੇ ਵਿੱਚ ਵਿੱਚ ਸਾਬਕਾ ਤਤਕਾਲੀ ਮੰਤਰੀਆਂ ਨੂੰ ਸਪਸ਼ਟੀਕਰਨ ਦੇਣ ਦੇ ਲਈ ਆਖਿਆ ਗਿਆ ਸੀ, ਜਿਸ ਦੇ ਵਿੱਚੋਂ 3 ਤੋਂ 4 ਸਾਬਕਾ ਮੰਤਰੀ ਤੇ ਮੰਤਰੀ ਰੈਂਕ ਦੇ ਜਿਹੜੇ ਅਹੁਦੇਦਾਰ ਸਨ ਉਹ ਪੁੱਜੇ ਨੇ ਉੱਥੇ ਖਿਮਾ ਜਾਚਨਾ ਦੇ ਲਈ। ਇਸ ਤੋਂ ਇਲਾਵਾ ਬਾਕੀ ਵੱਡੀ ਗਿਣਤੀ ਹੈ ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ, ਸਿਕੰਦਰ ਸਿੰਘ ਮਲੂਕਾ, ਬਾਗੀ ਅਕਾਲੀਆਂ ਦੇ ਵੀ ਬੀਬੀ ਜਗੀਰ ਕੌਰ ਨੇ। ਇਸ ਤੋਂ ਇਲਾਵਾ ਹੋਰ ਵੱਡੇ ਚਿਹਰੇ ਨੇ ਜਿਨ੍ਹਾਂ ਦਾ ਉਸ ਸਮੇਂ ਦੇ ਵਿੱਚ ਸਰਕਾਰ ਦੇ ਵਿੱਚ ਕੋਈ ਨਾ ਕੋਈ ਕਾਰਗੁਜ਼ਾਰੀ ਰਹੀ ਜਾਂ ਜ਼ਿੰਮੇਵਾਰੀ ਜਿਨ੍ਹਾਂ ਨੂੰ ਦਿੱਤੀ ਹੋਈ ਸੀ। ਹਾਲ ਦੀ ਘੜੀ ਦੇ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ 24 ਘੰਟਿਆਂ ਦੇ ਅੰਦਰ ਅੰਦਰ ਸੁਖਬੀਰ ਸਿੰਘ ਬਾਦਲ ਆਪਣੇ ਕੁਝ ਸਾਥੀਆਂ ਦੇ ਨਾਲ Akal Takht Sahib ਦੇ ਉੱਤੇ ਪੇਸ਼ ਤਾਂ ਹੋ ਗਏ ਨੇ ਖਿਮਾ ਜਾਚਨਾ ਦੇ ਲਈ, ਪਰ ਹਾਲੇ ਉਹਨਾਂ ਨੇ ਕੋਈ ਵੀ ਸ਼ਬਦ ਸਾਂਝਾ ਨਹੀਂ ਕੀਤਾ ਔਰ ਲਿਖਤੀ ਰੂਪ ਦੇ ਵਿੱਚ ਜੋ ਖਿਮਾ ਜਾਚਨਾ ਸੁਖਬੀਰ ਸਿੰਘ ਬਾਦਲ ਦਾ ਪੱਤਰ ਤਾਂ ਸਾਹਮਣੇ ਨਹੀਂ ਆ ਸਕਿਆ, ਨਾ ਉਹਨਾਂ ਨੇ ਆਪਣੀ ਜ਼ੁਬਾਨੀ ਸਾਂਝਾ ਕੀਤਾ। ਕੁਝ ਹੀ ਦੇਰ ਵਿੱਚ ਹੋ ਸਕਦਾ ਉਹ ਵੀ ਜਾਣਕਾਰੀ ਸਾਹਮਣੇ ਆ ਜਾਵੇ, ਪਰ dr daljit singh cheema ਨੇ ਜਿਹੜੀ ਸ਼ਬਦਾਵਲੀ ਸਾਂਝੀ ਕੀਤੀ ਹੈ ਉਸ ਦੇ ਬਾਰੇ ਤੁਹਾਡੇ ਨਾਲ ਵੇਰਵੇ ਸਾਂਝੇ ਕਰ ਦਿੱਤੇ ਨੇ, ਜਿਸ ਵਿੱਚ ਉਹਨਾਂ ਨੇ ਆਖਿਆ ਕਿ ਸਾਨੂੰ ਹਰ ਹੁਕਮ ਸਿਰ ਮੱਥੇ ਹੈ ਤੇ ਸਾਡੀ ਖਿਮਾ ਜਾਚਨਾ ਨੂੰ ਪ੍ਰਵਾਨ ਕੀਤਾ ਜਾਵੇ, ਕਿਉਂਕਿ ਚੇਤ ਤੇ ਅਚੇਤ ਰੂਪ ਦੇ ਵਿੱਚ ਹੋਈਆਂ ਸਾਡੇ ਤੋਂ ਭੁੱਲਾਂ ਗਲਤੀਆਂ ਉਹਨਾਂ ਨੂੰ ਬਖਸ਼ਿਆ ਜਾਵੇ ਔਰ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਾਡੇ ਉੱਤੇ ਹੁਕਮ ਹਦਾਇਤ ਕੀਤੀ ਜਾਵੇਗੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਸੇ ਤਰ੍ਹਾਂ ਪਾਲਣਾ ਕਰਾਂਗੇ ਔਰ ਨਿਮਾਣੇ ਸਿੱਖ ਦੇ ਵਜੋਂ ਅਸੀਂ ਨਤਮਸਤਕ ਹੁੰਨੇ ਹਾਂ। ਫਿਲਹਾਲ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਦੋਂ ਵੀ ਕੋਈ ਨਵਾਂ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।